ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਪਿੰਡ ਬੁਰਜ ਵਾਲਾ ਰਣਜੀਤ। ਅੱਜ ਖੜੇ ਆਪਾਂ ਉਪਰਾਮ ਨਗਰ 'ਚ।
ਪਿੰਡ ਬੁਰਜ ਹਰੀ ਸਿੰਘ।
ਆਹ ਰੂੜੀ ਸੜਕ ਦੇ ਵਿੱਚ ਲੱਗਦੀ, ਬਹੁਤ ਦਿੱਕਤ ਵੀਰ ਭਰਾਵਾਂ ਨੂੰ ਲੱਗਦੀ ਸੀ, ਇਸ ਕਰਕੇ ਅੱਜ ਦਿੱਕਤ ਹੀ ਚੱਕਤੀ, ਦਿੱਕਤ ਚੱਕਤੀ। ਅੱਜ ਤੋਂ ਬਾਅਦ ਕਿਸੇ ਨੇ ਇੱਥੇ ਕੂੜਾ ਸੁੱਟਣਾ ਨਹੀਂ। ਅੱਜ ਤੁਹਾਨੂੰ ਮੰਨ ਲਓ ਵੀ ਸਾਰਿਆਂ ਨੇ ਪਿਆਰ ਨਾਲ ਕਿਹਾ ਵਾ, ਠੀਕ ਆ, ਕੂੜਾ ਸੁੱਟਣੇ ਨੂੰ 5000 ਰੁਪਏ ਜੁਰਮਾਨਾ। ਜਿਹੜਾ ਦੱਸੂਗਾ ਗੁਪਤ, ਉਹਨੂੰ 5000 ਦੇ ਵਿੱਚੋਂ ਇਨਾਮ ਦਿੱਤਾ ਜਾਊਗਾ। ਅੱਗੇ ਦਿਖਾ ਦੇ ਮੁੰਡਿਆ ਰੂੜੀ, ਠੀਕ ਆ। ਇਹ ਸਾਡੇ ਬਸਤੀ ਦੇ ਵਿੱਚ ਇਹੀ ਆ ਵੀ ਸਾਫ ਸੁਥਰਾ ਰੱਖੋ ਇਹਨੂੰ। ਜਿਹਨੇ ਕੂੜਾ ਸੁੱਟਣਾ ਛੱਪੜ ਦੇ ਵਿੱਚ ਸੁੱਟੋ, ਇੱਥੇ ਇਹ ਜਗ੍ਹਾ ਦੇ ਵਿੱਚ ਕੂੜਾ ਨਾ ਹੋਵੇ, ਫੇਰ ਨਾ ਕਿਹੋ ਵੀ ਮਤਲਬ ਸਾਨੂੰ ਜੁਰਮਾਨਾ ਪੈ ਗਿਆ। ਠੀਕ ਹੈ ਜੀ, ਇੰਨੀ ਗੱਲ ਜ਼ਰੂਰ ਸਾਂਝੀ ਰੱਖਿਓ ਆਪਣੇ ਨਾਲ।